ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਤੇ ਅੱਜ ਫੁੱਲ ਜੇ ਹੈਗੇ ਨੇ ਰਿਸ਼ਤੇਦਾਰੀ ਚ, ਉੱਥੇ ਜਾਣਾ ਯਾਰ। ਤੇ ਆਜੋ ਰੋਟੀ ਖਵਾ ਦਈਏ, ਆਜੋ ਅੰਬ ਦੀ ਫੜੀ ਨਾਲ ਖਵਾ ਦਈਏ ਤੁਹਾਨੂੰ ਪ੍ਰਸ਼ਾਦਾ। ਤੇ ਆਹ ਟੀਮੀ ਪਈ ਹੈ। ਤੇ ਇੱਕ ਗੱਲ ਹੋਰ ਯਾਰ, ਸਟੂਡੈਂਟੋ ਗੁੱਸਾ ਨਾ ਕਰਿਆ ਕਰੋ, ਤੁਹਾਨੂੰ ਸਾਰਿਆਂ ਨੂੰ ਗਰੁੱਪਾਂ ਨੂੰ ਮੇਰਾ ਪਿਆਰ ਆ। ਜੇ ਮੈਂ ਇੱਕ ਨਾਲ ਖੜਦਾ ਏ, ਕੋਈ ਪੋਸਟ ਪਾਉਣਾ ਏ ਯਾਰ, ਫਿਰ ਦੂਏ ਨਾਰਾਜ਼ ਹੋ ਜਾਣਗੇ। ਚਾਚੇ ਦਾ ਤੁਹਾਡੇ ਜਿੰਨੇ ਵੀ ਤੁਸੀਂ ਇਲੈਕਸ਼ਨਾਂ ਵਿੱਚ ਚੰਡੀਗੜ੍ਹ ਖੜੇ ਹੋ, ਤੁਹਾਨੂੰ ਸਾਰਿਆਂ ਨੂੰ ਚਾਚੇ ਵੱਲੋਂ ਬੈਸਟ ਆਫ ਲੱਕ ਆ। ਜਿੰਨੀ ਵੀ ਤੁਸੀਂ ਪਾਰਟੀਆਂ ਵਾਲੇ ਖੜੇ ਹੈਗੇ ਹੋ, ਆਪਸ ਵਿੱਚ ਲੜਨਾ ਨਹੀਂ ਹੈਗਾ, ਠੀਕ ਆ ਨਾ? ਆਪਦੀ ਚੋਣ ਲੜੋ, ਜਿਹੜਾ ਜਿੱਤ ਗਿਆ ਠੀਕ ਆ, ਬਸ ਬਾਕੀ ਤੁਹਾਨੂੰ ਲੱਭ ਜੂਗਾ ਟੱਕ ਭਰ ਕੇ। ਚਾਚਾ ਚਾਹੁੰਦਾ ਏ ਤੁਸੀਂ ਇਕੱਠੇ ਹੋ ਜਾਓ ਯਾਰ, ਇਕੱਠੇ ਕਿਉਂ ਨਹੀਂ ਹੁੰਦੇ ਤੁਸੀਂ? ਕਿੰਨੀ ਵਾਰ ਕਹਿ ਲਿਆ ਯਾਰ। ਤੇ ਹਾਂਜੀ ਦੋਸਤੋ, ਆ ਗੱਡੀ ਮੋਟੀ ਮੋਟੀ ਧੋਤੀ ਆ ਪਾਣੀ ਨਾਲ, ਮਤਲਬ ਜਿੰਨੀ ਕੁ ਸਾਫ਼ ਕਰਤੀ ਮਾੜੀ ਮੋਟੀ। ਬਾਕੀ ਹੁਣ ਬੱਦਲ ਪਾਈ ਆ, ਮੈਂ ਕਿਹਾ ਫੇਰ ਲਿਬੜ ਜਾਣਾ ਇਹਨੇ, ਫੇਰ ਹੁਣ ਸਰਵਿਸ ਕਰਾ ਕੇ ਲਿਆਵਾਂਗੇ ਗੱਡੀ। ਹਾਂਜੀ ਦੋਸਤੋ, ਹੁਣ ਚੱਲਦੇ ਹਾਂ ਆਪਾਂ fatehgarh sahib ਨੂੰ, ਵਾਪਸੀ ਤੇ ਮੱਥਾ ਵੀ ਟੇਕਾਂਗੇ ਗੁਰਦੁਆਰਾ ਸਾਹਿਬ। ਜੁੜੇ ਰਹੋ, ਦਿਖਾਉਂਦੇ ਆ ਤੁਹਾਨੂੰ। ਹਾਂਜੀ, ਆਏ ਵੇ ਤੀਗੇ ਇੱਧਰ, ਫੁੱਲ ਜੇ ਤੀਗੇ ਚੁਗਣੇ ਤੀ ਫੁੱਲ। ਹੁਣ ਜਾਵਾਂਗੇ ਅੱਧੇ ਘੰਟੇ ਤੱਕ ਗੁਰਦੁਆਰਾ ਸ਼੍ਰੀ fatehgarh sahib, ਮੱਥਾ ਟੇਕਾਂਗੇ ਤੇ ਸੇਵਾ ਵੀ ਕਰਾਵਾਂਗੇ। ਜੁੜੇ ਰਹੋ, ਦਿਖਾਉਣੇ ਆ ਤੁਹਾਨੂੰ ਫਿਰ fatehgarh sahib ਵੀ, ਗੁਰਦੁਆਰਾ ਸਾਹਿਬ ਵੀ। ਇਹਦੇ ਨਾਲ ਸੱਟ ਲੱਗੀ ਵੀ ਆ ਯਾਰ ਕੰਨ ਤੇ ਭਤੀਜੇ। ਬਹੇੜ ਪਿੰਡ ਖੜਾ ਏ ਆਹ ਗੁਰਿੰਦਰ ਸਿੰਘ ਦੇ ਯਾਰ। ਜੇ ਕੋਈ ਘੋੜਿਆਂ ਵਾਲਾ ਡਾਕਟਰ ਹੋਵੇ, ਪੁੰਨ ਹੋ ਜਾਊਗਾ ਯਾਰ, ਇਹਦੇ ਜ਼ਰੂਰ ਟੀਕਾ ਲਾ ਕੇ ਜਾਇਓ ਯਾਰ। ਕੰਨ ਤੇ ਨਾ ਜ਼ਖਮ ਹੋਇਆ ਪਿਆ ਇਹਨਾਂ ਦੇ। ਚਲੋ ਡੈਥ ਹੋਈ ਵੀ ਹੈਗੀ ਇੱਥੇ, ਨਹੀਂ ਧਿਆਨ ਦਿੱਤਾ ਜਾਂਦਾ ਹੈਗਾ। ਪੁੰਨ ਵਾਲਾ ਹੀ ਕੰਮ ਆ ਯਾਰ ਆਹ। ਜੇ ਕੋਈ ਵੀਡੀਓ ਦੇਖਦਾ ਹੋਵੇ ਜ਼ਰੂਰ ਯਾਰ ਇਹਦੀ ਟੀਕਾ ਲਾ ਕੇ ਜਾਵੇ ਯਾਰ। ਤੇ ਟੀਕੇ ਲਿਆਂਦੇ ਪਏ ਨੇ ਇਹਨਾਂ ਨੇ, ਬਸ ਡਾਕਟਰ ਦੀ ਉਹ ਕਮੀ ਹੈਗੀ ਆ ਯਾਰ ਇੱਕ। ਹਾਂਜੀ ਦੋਸਤੋ, ਹੁਣ ਚੱਲਦੇ ਹਾਂ ਸ਼੍ਰੀ fatehgarh sahib. ਹਾਂਜੀ ਦੋਸਤੋ, fatehgarh sahib ਆ ਗਿਆ ਮੈਂ। ਤੇ ਹੁਣ ਸਭ ਤੋਂ ਪਹਿਲਾਂ ਯਾਰ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆਂ, ਫਿਰ ਮਿਲਦੇ ਆਂ ਭਤੀਜਿਆਂ ਨੂੰ। ਹਾਂਜੀ, fatehgarh sahib ਆ ਗਏ, ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆਂ, ਬਾਅਦ ਚੋਂ ਮਿਲਦੇ ਆਂ ਫਿਰ। ਆ ਭਤੀਜ ਆ ਗਏ ਆਪਣੇ, ਠੀਕ ਹੋ?
ਵਲੌਗ ਚੱਲ ਰਹੀ ਹੈ। ਬਹੁਤ ਵਧੀਆ ਜੀ।
ਹਾਂਜੀ, ਆ ਵੀ ਭਤੀਜ ਆ ਗਿਆ ਆਪਣਾ। ਠੀਕ ਆ ਯਾਰ?
ਹਾਂਜੀ ਹਾਂਜੀ।
ਕਿਹੜਾ ਸਬਜੈਕਟ ਰੱਖਿਆ ਪਿਆ?
ਮੈਂ ਇਕਨੋਮਿਕਸ ਰੱਖਿਆ ਹੋਇਆ ਜੀ।
ਠੀਕ ਆ, ਠੀਕ ਆ। ਆ ਭਤੀਜ ਆਪਣਾ ਯੂਨੀਵਰਸਿਟੀ ਪੜ੍ਹਦਾ ਏ fatehgarh sahib.
ਹਾਂਜੀ।
ਤੇ ਮੁੰਡਾ ਕਹਿੰਦਾ ਮੇਰਾ ਅੱਜ ਬਰਥਡੇ ਆ, ਤੈਨੂੰ ਹੈਪੀ ਬਰਥਡੇ ਯਾਰ।
Thank you ਜੀ।
ਲੰਮੀ ਉਮਰਾਂ ਕਰੇ ਪ੍ਰਮਾਤਮਾ ਤੇਰੀਆਂ, ਐਨ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਯਾਰ। ਆ ਵੀ ਭਤੀਜ ਆ ਗਏ ਮਾਤਾ ਗੁਜਰੀ ਵਾਲੇ, ਕਹਿੰਦੇ ਕਾਲਜ ਜਾਣਾ ਏ। ਕੋਈ ਨਾ ਕਿਦਣੇ ਫੇਰ ਆਉਂਗਾ ਮੈਂ, ਆਪਾਂ ਸਪੈਸ਼ਲ ਚਾਹ ਚੂ ਪੀ ਕੇ ਜਾਵਾਂਗੇ, ਕੋਈ ਚੱਕਰ ਨਹੀਂ ਹੈਗਾ ਯਾਰ।
ਕੋਈ ਨਹੀਂ, ਕੋਈ ਨਹੀਂ ਚਾਚਾ ਜੀ।
ਤੇ ਆ ਵੀ ਭਤੀਜ ਆ ਗਏ ਯਾਰ, ਆਹ ਪੜ੍ਹਦੇ ਨੇ ਇਹਦੇ ਵਿੱਚ ਯੂਨੀਵਰਸਿਟੀ 'ਚ, ਆਪਣੇ ਲੋਕਲੇ ਨੇ, ਗੁਆਂਢੀਓ ਨੇ ਆਪਣੇ। ਠੀਕ ਹੋ ਮੁੰਡਿਓ?
ਹਾਂਜੀ ਹਾਂ ਜੀ।
ਐਂ ਦੱਸੋ, ਜੇ ਹੁਣ ਗਾਹਾਂ ਇਲੈਕਸ਼ਨ 'ਚ ਪੰਗਾ ਲੈਣਾ ਚਾਚੇ ਨੇ, ਖੜੂਗੇ ਨਾਲ?
ਹਾਂ ਜੀ ਹਾਂ, ਪੂਰੇ ਫੁੱਲ ਸਪੋਰਟ ਆ ਚਾਚੇ।
ਘਰਦਿਆਂ ਨੂੰ ਕੀ ਕਹੂੰਗੇ ਆਪਦਿਆਂ ਨੂੰ?
ਤੇ ਚਾਚੇ ਨੂੰ ਵੋਟ ਪਾਉਣੀ ਆ।
ਬਾ ਫੇਰ ਠੀਕ ਆ, ਫਿਰ ਓਕੇ ਆ। ਹਾਂਜੀ, ਆ ਮੇਰੇ ਭਤੀਜ ਆ ਗਏ, ਭਤੀਜ ਹੈਗੇ ਨੇ ਹਰਗਣਾ ਤੋਂ ਤੇ ਦੇਸ਼ ਭਗਤ ਤੋਂ ਵੀ ਹੈਗੇ ਨੇ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ ਹਾਂਜੀ।
ਓਕੇ ਰਿਪੋਰਟ ਆ। ਨਾਲੇ ਮੇਰੀ ਮੈਨੂੰ ਐਂ ਦੱਸੋ, ਮੈਂ ਖੜਨਾ ਇਲੈਕਸ਼ਨ ਚ ਐਤਕੀ, ਸਾਥ ਦਊਂਗੇ?
ਹਾਂਜੀ। ਲੈ।
ਝੱਗਾ ਨਾ ਚੱਕ ਜਿਓ ਕਿਤੇ, ਚਾਚੇ ਨੂੰ ਰਗੜਾ ਦੋ।
ਨਾ ਹੀ ਨਾ।
ਪੱਕੀ ਗੱਲ ਆ?
ਫੁੱਲ
ਪੱਕੀ। ਬਸ ਠੀਕ ਆ ਫਿਰ। ਹਾਂਜੀ ਦੋਸਤੋ, ਬਹੁਤ ਭਤੀਜ ਮਿਲੇ, ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕ। ਹਾਂਜੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਜੀ। ਆ ਆਪਣੇ ਭਤੀਜ ਮਿਲ ਗਏ, ਇਹਨਾਂ ਨੇ ਵੀ ਮੱਥਾ ਟੇਕਣਾ ਮੁੰਡਿਆਂ ਨੇ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ।
ਓਕੇ ਰਿਪੋਰਟ ਆ? ਹਾਂ, ਮਾਂ ਬਾਪ ਦਾ ਕਹਿਣਾ ਮੰਨਿਆ ਕਰੋ, ਰਿਸਪੈਕਟ ਕਰਿਆ ਕਰੋ ਯਾਰ। ਹਾਂਜੀ, ਗੁਰਦੁਆਰਾ ਸਾਹਿਬ ਆ ਜੀ, ਲੰਗਰ ਛਕ ਰਹੇ ਆ ਜੀ, ਚਾਹ। ਹਾਂਜੀ, ਮੱਥਾ ਟੇਕ ਲਿਆ ਜੀ, ਹੁਣ ਚੱਲਦੇ ਆਂ ਘਰ ਵੱਲ ਨੂੰ। ਹਾਂਜੀ ਦੋਸਤੋ, ਜਾ ਰਹੇ ਆ ਮੈਕਡੋਨਲਡ ਕੰਨੀ ਨੂੰ, ਫਿਰ ਚੱਲਦੇ ਆਂ ਪਿੰਡ। ਹਾਂਜੀ, ਆ ਗਏ ਆਪਾਂ ਉੱਧਰ। ਠੀਕ ਆ, ਲੈ ਚੱਲੀਏ ਖਾਣ ਪੀਣ ਵਾਲਾ ਸਮਾਨ ਫੜ ਕੇ, ਫਿਰ ਚੱਲਦੇ ਆਂ ਘਰ ਨੂੰ। ਮੌਸਮ ਕਦੇ ਧੁੱਪ ਹੋ ਜਾਂਦੀ ਆ, ਕਦੇ ਬੱਦਲ ਹੋ ਜਾਂਦਾ। ਹਾਂਜੀ, ਆ ਲੈ ਲਿਆ ਸਮਾਨ ਆਪਾਂ। ਤੇ ਅੱਜ ਉਹਨਾਂ ਨੂੰ ਵੀ ਨਾ ਕੇ ਐਫ ਸੀ ਵਾਲਿਆਂ ਦਾ ਆਪਾਂ ਨੂੰ ਮੈਸੇਜ ਆਇਆ ਪਿਆ, ਅੱਜ ਉਹਨਾਂ ਨੂੰ ਨੰਬਰ ਨੰਬਰ ਭੇਜਦੇ ਆ ਆਪਾਂ ਆਪਦਾ। ਅੱਜ ਵੀ ਉਹਨਾਂ ਨੇ ਕਰਿਆ ਮੈਸੇਜ, ਮੰਗਦੇ ਸੀਗੇ ਪਤਾ ਨਹੀਂ ਕੀ, ਉਹ ਭੇਜਦੇ ਆ ਉਹਨਾਂ ਨੂੰ ਅੱਜ ਯਾਰ। ਹਾਂਜੀ ਦੋਸਤੋ, ਚੱਲਦੇ ਆ ਜੀ ਹੁਣ ਪਿੰਡ ਨੂੰ, ਜੁੜੇ ਰਹੋ। ਹਾਂਜੀ, ਘਰ ਆ ਗਏ ਜੀ। ਹਾਂਜੀ, ਆ ਗਏ ਜੀ ਪਿੰਡ ਆਪਾਂ, ਹੁਣੇ ਆਏ ਆ। ਹੋਰ ਸੁਣਾਓ ਗੱਲਬਾਤ ਯਾਰ। ਉਹਨਾਂ ਭਤੀਜ ਚਾਹ ਚੂ ਪੀ ਕੇ ਯਾਰ ਆਰਾਮ ਕਰਦੇ ਆ ਘੰਟਾ ਡੇਢ ਘੰਟਾ, ਫਿਰ ਮੋਟਰ ਤੇ ਝੋਨਾ ਦੇਖ ਕੇ ਆਉਣੇ ਆ। ਅੱਜ ਕਿ ਸਪਰੇਅ ਕਰਾਈਏ ਕਿ ਹਜੇ ਰੁੱਕ ਕੇ ਕਰਾਈਏ। ਬਾਕੀ ਤੁਹਾਨੂੰ ਸਾਰਿਆਂ ਨੂੰ ਚਾਚੇ ਵੱਲੋਂ ਪੂਰਾ ਪਿਆਰ ਹੈਗਾ, ਤੇ ਇਹਨੂੰ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਵੀ ਦੱਬ ਲਿਆ ਕਰੋ। ਤੁਹਾਡੇ ਖਾਤਰ ਹੀ ਬਣਾਈਦੇ ਨੇ ਬਲੌਗ ਯਾਰ, ਤੁਸੀਂ ਦੇਖਦੇ ਨਹੀਂ ਹੈਗੇ ਭਤੀਜ। ਬਾਕੀ ਤੁਹਾਨੂੰ ਭਤੀਜ ਭਤੀਜੀਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਲਵ ਜੂ ਆ। ਓਕੇ ਜੀ, ਆ ਟਿੰਮੀ ਦਿਖਾ ਦਿਓ, ਚਲਾ ਦਿਓ। ਆ ਗਈ ਟਿੰਮੀ, ਚਲਾ ਦੇ, ਚਲਾ ਦੇ। ਉਹ ਪਿੱਛੇ ਟੌਮ ਵੀ ਦਿਖਾ ਦਿਓ ਮਗਰ। ਉਹ ਟੌਮ ਬੈਠਾ ਏ, ਹੁਣ ਟੌਮ ਨੂੰ ਖੋਲਾਂਗੇ ਹੁਣ। ਆ ਰੋਕ ਦੋ ਬਸ। ਚਲੋ ਠੀਕ ਆ ਦੋਸਤੋ, ਅੱਜ ਦੇ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹੈਗੇ ਆ। ਤੁਹਾਨੂੰ ਸਾਰਿਆਂ ਨੂੰ ਚਾਚੇ ਵੱਲੋਂ ਲਵ ਜੂ। ਐਨ ਦਿਨ ਦੁੱਗਣੀ ਰਾਤ ਚੌਗਣੀਆਂ ਤੁਸੀਂ ਤਰੱਕੀਆਂ ਕਰੋ। ਤੇ ਇੱਕ ਗੱਲ ਹੋਰ, ਤੇ ਇੱਕ ਅੱਜ ਭਤੀਜੀ ਮਿਲੀ ਗੁਰਦੁਆਰਾ ਸ਼੍ਰੀ fatehgarh sahib, ਵਧੀਆ ਲੱਗਿਆ ਭਤੀਜੀ ਨੂੰ ਮਿਲ ਕੇ। ਸਤਿ ਸ੍ਰੀ ਅਕਾਲ ਜੀ।